ਨਸ਼ਾਖੋਰਾਂ ਦੇ ਖਿਲਾਫ ਕੀਤਾ, ਨਸ਼ਾ ਤਸਕਰਾਂ ਦੇ ਖਿਲਾਫ ਕੀਤਾ। Punjab ਦੇ ਨੌਜਵਾਨਾਂ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ। ਤੁਸੀਂ ਸਾਰੇ ਗਵਾਹ ਹੋਗੇ, ਮੈਂ ਵੀ ਉਸ Punjab ਕੈਬਨਿਟ ਦਾ ਹਿੱਸਾ ਜਿਹਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ ਤੀਹ ਹਜ਼ਾਰ ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ Punjab ਦੇ ਨੌਜਵਾਨ ਦੇ ਹੱਕ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ ਤੀਹ ਹਜ਼ਾਰ ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ, ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ Punjab ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੁਜ਼ਗਾਰ ਦੇ ਨੇੜੇ ਜਾਊਗਾ ਔਰ ਰੁਜ਼ਗਾਰ ਪ੍ਰਾਪਤੀ ਵੱਲ ਵਧੂਗਾ। ਇਹ ਮੁਹਿੰਮ ਜਿਹੜੀ ਆ Punjab ਜਾਰੀ ਆ। ਅੱਜ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ Punjab ਦੇ ਨੌਜਵਾਨਾਂ ਨੂੰ ਦਾ ਵਿਸ਼ਵਾਸ ਬਹਾਲ ਕੀਤਾਗਾ। Punjab ਦੇ ਨੌਜਵਾਨ ਦਾ ਵਿਸ਼ਵਾਸ ਬਹਾਲ ਹੋਇਆਗਾ ਕਿ Punjab ਤਰੱਕੀ ਦੀ ਅਲੀਹਾਂ ਤੇ ਚੱਲ ਪਿਆ, ਕਿਉਂਕਿ ਉਜੜਦੇ Punjab ਦੀ ਨੀਂਹ ਕਿ Punjab ਨੂੰ ਕਿਵੇਂ ਉਜਾੜਨਾਗਾ, Punjab ਨੂੰ ਕਿਵੇਂ ਬਰਬਾਦ ਕਰਨਾਗਾ, ਇਹਦੀ ਨੀਂਹ ਕਾਂਗਰਸ ਪਾਰਟੀ ਨੇ ਰੱਖੀ, ਅਕਾਲੀ ਦਲ BJP ਨੇ ਰੱਖੀ। ਪਰ ਲੇਕਿਨ ਅਸੀਂ ਇੱਕ ਬਸਦਾ Punjab ਬਣਾ ਰਹੇ ਹਾਂ। ਇੱਕ ਉਹ Punjab ਜਿਹੜਾ ਘੁੱਗ ਬਸਦਾ ਹੁੰਦਾ ਸੀਗਾ, ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ, Punjab ਸਾਡਾ ਨੰਬਰ ਇੱਕ ਸੂਬਾ ਗਾ। ਅੱਜ ਅਸੀਂ ਉਹਨੂੰ ਬਸਦਾ Punjab ਬਣਾ ਰਹੇ ਹਾਂ, ਜਿਹੜਾ ਕਿ ਅਕਾਲੀ ਦਲ, BJP ਔਰ ਕਾਂਗਰਸ ਦੇ ਸਮੇਂ ਉਜੜਦਾ Punjab ਬਣਾਤਾ ਸੀ। ਇਹਨਾਂ ਦੇ ਸਮੇਂ Punjab ਵਿੱਚ ਪਰਿਵਾਰਵਾਦ ਭਾਰੂ ਸੀਗਾ। ਜਦੋਂ Punjab ਵਿੱਚ ਅਕਾਲੀ ਦਲ, BJP ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ Punjab 'ਚ ਪਰਿਵਾਰਵਾਦ ਭਾਰੂ ਸੀਗਾ, ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ। ਤੁਸੀਂ ਸਾਰੇ ਗਵਾਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੁਝ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ। ਕੈਬਨਿਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ, ਇਹ ਸਾਰਾ Punjab ਜਾਣਦਾ। ਪਰ ਲੇਕਿਨ ਅਸੀਂ ਕੀ ਵਧਾਇਆ? ਅਸੀਂ Punjab ਵਧਾਇਆਗਾ। ਅਸੀਂ Punjab ਦੇ ਅੰਦਰ Punjab ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ।
ਸੁਗਾਤ।
ਅਸੀਂ ਪਰਿਵਾਰਵਾਦ ਨਹੀਂ ਵਧਾਇਆ। Punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ, ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ, ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਅੱਜ ਵੀ ਗਵਾਹੋਗੇ ਉਹ ਪਰਿਵਾਰ ਨੂੰ ਬਚਾਉਣ ਲਈ, ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ, ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ, ਪਰ ਲੇਕਿਨ ਅੱਜ ਵੀ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। Punjab ਬਾਅਦ ਦਾ ਸੀ ਜਿਹੜਾ ਸਿਲਸਿਲਾ Punjab ਸ਼ੁਰੂ ਕੀਤਾ ਸੀ। ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ Punjab, ਕਿਉਂਕਿ Punjab ਦੇ ਲੋਕਾਂ ਨੇ Punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਜਿਹਨੇ ਕਿ ਸਤਾਰਾਂ 'ਚ ਪਹਿਲੀ ਇਲੈਕਸ਼ਨ ਲੜੀ, ਆਮ ਆਦਮੀ ਪਾਰਟੀ ਨੇ ਸਤਾਰਾਂ 'ਚ ਵੀਹ ਸੌ ਸਤਾਰਾਂ 'ਚ ਪਹਿਲੀ ਇਲੈਕਸ਼ਨ ਲੜੀ ਔਰ ਵੀਹ ਸੌ ਸਤਾਈ ਬਾਈ 'ਚ ਦੂਜੀ ਇਲੈਕਸ਼ਨ ਲੜੀ। Punjab ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ। ਹੁਣ ਤੱਕ ਰਵਾਇਤੀ ਪਾਰਟੀਆਂ, ਟ੍ਰੈਡੀਸ਼ਨਲ ਪਾਰਟੀਆਂ Punjab ਤੇ ਰਾਜ ਕਰਦੀਆਂ ਰਹੀਆਂ। ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਡੈਬਿਊ ਕੀਤਾ, ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਤਾਂ ਵੀਹ ਵਿਧਾਇਕ ਆਏ, ਔਰ ਜਦੋਂ ਵੀਹ ਸੌ ਬਾਈ ਚ ਲੜੀ ਤਾਂ ਬਾਨਵੇਂ ਵਿਧਾਇਕ ਆਏ। Punjab ਦੇ ਲੋਕਾਂ ਨੇ ਬਦਲਾਵ ਨੂੰ ਵੋਟ ਦਿੱਤੀ, Punjab ਦੇ ਲੋਕਾਂ ਨੇ ਚੇਂਜ ਨੂੰ ਵੋਟ ਦਿੱਤੀ, ਬਦਲਾਵ ਨੂੰ ਵੋਟ ਦਿੱਤੀ, ਔਰ ਪਿਛਲੇ ਤਿੰਨ ਸਾਲਾਂ ਤੋਂ ਬਦਲਾਵ ਜਿਹੜਾ ਉਹ ਜਾਰੀ ਆ। ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਦਾ ਬਦਲਾਵ ਵਾਲਾ ਬਜਟ ਰੱਖਿਆ ਗਿਆ, ਬਦਲਦਾ Punjab. ਸੋ ਮੇਰਾ ਕਹਿਣ ਦਾ ਭਾਵ, ਜਿਹੜੇ ਮਰਜ਼ੀ ਖੇਤਰ 'ਚ ਦੇਖ ਲਈਏ, ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ ਤਿੰਨ ਸਾਲਾਂ 'ਚ ਲਾ ਮਿਸਾਲ ਤਰੱਕੀ ਕੀਤੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਿੰਨ ਸਾਲਾਂ 'ਚ ਜਿਹੜੇ ਅਕਾਲੀ ਦਲ ਦੇ ਪੰਜ ਸਾਲ, ਕਾਂਗਰਸ ਦੇ ਪੰਜ ਸਾਲ, ਉਹਨਾਂ ਦੇ ਪੰਜ ਪੰਜ ਸਾਲ ਲਾ ਲਈਏ ਤਾਂ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਲਾ ਲਈਏ, ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਚਾਹੇ ਉਹ ਕੈਪੀਟਲ ਦੀ ਗੱਲ ਆ, ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਕੈਪੀਟਲ ਐਸੈਟ ਦੀ ਗੱਲ ਆ, ਚਾਹੇ ਉਹ ਰੈਵਨਿਊ ਵਧਾਉਣ ਦੀ ਗੱਲ ਆ, ਚਾਹੇ ਉਹ ਮਾਲੀਏ ਖਰਚੇ ਘਟਾਉਣ ਦੀ ਗੱਲ ਆ, ਚਾਹੇ ਉਹ ਨੌਕਰੀਆਂ ਦੇਣ ਦੀ ਗੱਲ ਆ ਗਈ, ਅਸੀਂ ਤਿੰਨਾਂ ਸਾਲਾਂ 'ਚ ਉਹਨਾਂ ਦੇ ਪੰਜ ਪੰਜ ਸਾਲਾਂ ਨਾਲ ਭਾਰੂ ਆ। ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾ ਗਾ ਕੇ ਕਰਪਸ਼ਨ ਖਤਮ ਕਰਨਾ, ਉਸ ਮੁਹਿੰਮ ਨੂੰ ਵੀ ਸਿਖਰਾਂ ਤੇ ਲੈ ਗਏ, ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ Punjab ਜਿਹੜਾ ਕਿਸੇ ਸਮੇਂ ਉੱਜੜਦਾ Punjab ਬਣ ਗਿਆ ਸੀ, ਅੱਜ ਉਹ ਵਸਦਾ Punjab ਬਣ ਗਿਆ। ਅੱਜ ਕਿਸੇ ਸਮੇਂ ਜੋ ਬੱਤੀ ਗੁੱਲ Punjab ਹੁੰਦਾ ਸੀ, ਕਿਉਂਕਿ Punjab 'ਚ ਲਾਈਟ ਹੀ ਨਹੀਂ ਆਉਂਦੀ ਸੀਗੀ, ਬਿਜਲੀ ਨਹੀਂ ਆਉਂਦੀ ਸੀਗੀ, ਅੱਜ ਬੱਤੀ ਫੁੱਲ Punjab ਬਣ ਗਿਆ। ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ Punjab ਦੇ ਕਿਸਾਨ ਨੂੰ ਅੱਠ ਘੰਟੇ ਨਹੀਂ, ਸੋਲਾਂ ਸੋਲਾਂ ਘੰਟੇ ਬਿਜਲੀ ਜਾਰੀ ਆ। Punjab ਦੇ ਕਿਸਾਨਾਂ ਨੂੰ ਸੋਲਾਂ ਸੋਲਾਂ ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ। ਇੱਥੋਂ ਪਤਾ ਲੱਗਦਾ ਕਿ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ Punjab ਦੀ ਆਰਥਿਕ ਤਰੱਕੀ ਕਰ ਰਹੀ ਆ। ਜੇ ਮੈਂ ਗੱਲ ਕਰਾਂ ਵੀਹ ਸੌ ਪੱਚੀ ਛੱਬੀ ਬਜਟ ਦੀ, ਵੀਹ ਸੌ ਪੱਚੀ ਛੱਬੀ ਦੇ ਬਜਟ ਦੀ, ਤਾਂ ਇਹ ਬਜਟ ਜਿਹੜਾ ਅਸੀਂ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇਗੇ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ, ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇਗੇ ਉਹ ਵੀਹ ਸੌ ਪੱਚੀ ਛੱਬੀ ਲਈ ਲਾਏ ਨੇਗੇ, ਜਿਹਦੇ ਅੰਦਰ ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ ਉਹ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਏ, ਜਿਹਦੇ ਵਿੱਚ ਅੱਠ ਪਰਸੈਂਟ ਦਾ ਵਾਧਾ ਅਸੀਂ ਅਨੁਮਾਨਿਤ ਕੀਤਾ ਕਿ ਅੱਠ ਪਰਸੈਂਟ ਦੇ ਵਾਧੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ। ਇਸੇ ਤਰੀਕੇ estimate of state own tax ਅਤੇ non tax receipts, state own tax ਅਤੇ ਨਾਨ ਟੈਕਸ ਰਸੀਟ ਦੇ ਅੰਦਰ ਪਚੱਤਰ ਹਜ਼ਾਰ ਚਾਰ ਸੌ ਇਕਾਹਠ ਰੁਪਏ, ਪਚੱਤਰ ਹਜ਼ਾਰ ਚਾਰ ਸੌ ਇਕਾਹਠ ਰੁਪਏ, ਇਹਦੇ ਵਿੱਚ ਵੀ ਅਸੀਂ ਦਸ ਪਰਸੈਂਟ ਜਿਹੜਾ ਉਹ ਵਾਧਾ ਕੀਤਾ ਗਾ। ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ ਇੱਕ ਲੱਖ ਪੈਂਤੀ ਹਜ਼ਾਰ ਛੇ ਸੌ ਅਠਾਨਵੇਂ ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ capital expenditure effective capital expenditure ਜਿਹੜਾ ਉਹ ਗਿਆਰਾਂ ਹਜ਼ਾਰ ਨੌ ਸੌ ਸੱਤ ਕਰੋੜ ਰੁਪਏ, ਜਿਹੜਾ ਕਿ ਕਾਫੀ ਵੱਡਾ ਵਾਧਾ ਗਾ। ਇਸੇ ਤਰੀਕੇ ਇਫੈਕਟਿਵ ਰੈਵਨਿਊ ਡੈਫੀਸਿਟ ਜਿਹੜਾ ਬਾਈ ਹਜ਼ਾਰ ਤਿੰਨ ਸੌ ਬਵੰਜਾ ਕਰੋੜ ਰੁਪਏ, ਯਾਨੀ ਕਿ ਦੋ ਪੁਆਇੰਟ ਪੰਜ ਇੱਕ, ਦੋ ਪੁਆਇੰਟ ਇਕਵੰਜਾ ਆਫ the G S D P। ਇਸੇ ਤਰੀਕੇ ਫਿਸਕਲ ਡੈਫਿਸਿਟ ਚੌਂਤੀ ਹਜ਼ਾਰ ਦੋ ਸੌ ਇੱਕ ਕਰੋੜ ਰੁਪਏ, ਯਾਨੀ ਕਿ ਤਿੰਨ ਪੁਆਇੰਟ ਤਿੰਨ ਪੁਆਇੰਟ ਅੱਠ ਚਾਰ ਪਰਸੈਂਟ, ਤਿੰਨ ਪੁਆਇੰਟ ਚੁਰਾਸੀ ਫੀਸਦੀ ਆਫ the G S D P. So G S D P ਜਿਹੜੀ ਆ ਉਹ ਕਰੰਟ ਈਅਰ 'ਚ ਨੌ ਫੀਸਦੀ ਵਾਧੇ ਦੇ ਨਾਲ ਉਹਨੇ ਗਰੋਥ ਕੀਤਾ ਗਾ ਔਰ ਅਗਲੇ ਸਾਲ ਅਸੀਂ G S D P ਜਿਹੜੀ ਆ ਉਹਦਾ ਵਾਧਾ ਦਸ ਫੀਸਦੀ ਟਾਰਗੇਟ ਕੀਤਾ ਕਿ ਦਸ ਫੀਸਦੀ ਸਾਡਾ ਵਾਧਾ ਹੋਊਗਾ। ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ। ਇਹਦੇ ਨਾਲ ਦੀ ਨਾਲ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਕੱਲੇ ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰ ਦੱਸਦਾ, ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ ਪੱਚੀ ਛੱਬੀ ਦੇ ਅੰਦਰ G S D P ਦਸ ਪਰਸੈਂਟ ਰਹਿਣ ਦੀ ਉਮੀਦ ਆ, ਜਿਹਦਾ ਕਿ ਕੁੱਲ ਟੋਟਲ ਅੱਠ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਇੱਕ ਕਰੋੜ ਰੁਪਏ ਹੋਵੇਗੀ, ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ ਅੱਠ ਲੱਖ ਨੌ ਹਜ਼ਾਰ ਪੰਜ ਸੌ ਅਠੱਤੀ ਕਰੋੜ ਰੁਪਏ, ਯਾਨੀ ਕਿ ਲਗਭਗ ਨੌ ਫੀਸਦੀ ਦਾ ਵਾਧਾ ਇਹਦੇ 'ਚ ਦਰਜ ਕੀਤਾ ਗਿਆ, ਜੋ ਇੱਕ ਮੈਂ ਸਮਝਦਾ ਬਹੁਤ ਹੀ ਅੱਛਾ ਸੰਕੇਤ ਆ Punjab ਦੀ ਇਕਨੋਮੀ ਨੂੰ ਸੁਧਾਰਨ ਦਾ। ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ Punjab ਸੀ, ਅਸੀਂ ਹੁਣ ਇਸ ਨੂੰ ਆਰਥਿਕ ਪੱਖੋਂ ਮਜ਼ਬੂਤ Punjab ਜਿਹੜਾ ਉਹ ਬਣਾ ਰਹੇ ਹਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫੀਸਿਟ ਅਤੇ ਫਿਸਕਲ ਡੈਫੀਸਿਟ ਉਹ ਕ੍ਰਮਵਾਰ ਦੋ ਪੁਆਇੰਟ ਪੰਜ ਇੱਕ ਅਤੇ ਤਿੰਨ ਪੁਆਇੰਟ ਅੱਠ ਚਾਰ ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ। ਸੋ ਇੱਥੋਂ ਸਿੱਧ ਹੁੰਦਾ ਕਿ ਅਸੀਂ ਫਿਸਕਲ ਕੰਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂ ਕਿ ਅਸੀਂ Punjab ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਜਿਹੜੀ ਆ Punjab ਸ਼ੁਰੂ ਹੋਈ ਹੈ, ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇਗੇ ਔਰ ਪੰਜ ਹਜ਼ਾਰ ਅਸੀਂ ਨੌਜਵਾਨਾਂ ਨੂੰ, Punjab ਦੇ ਉਦਮੀ ਨੌਜਵਾਨਾਂ ਨੂੰ Punjab ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ, ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਗਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾ ਗਾ, ਉਹਨੂੰ ਰੋਕਣ ਦੇ ਅੰਦਰ ਅਸੀਂ Punjab ਜਿਹੜੀ ਆਪਣੀ ਭੂਮਿਕਾ ਨਿਭਾ ਸਕੇ। ਕਿਉਂਕਿ ਵੈਸੇ ਤਾਂ ਇਹ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ, ਕਿਉਂਕਿ ਪੰਜਾਹ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਗਾ, ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ Punjab ਜਿਹੜਾ ਇਸ ਦੇ ਹਿੱਸਾ ਪਾਵੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰੀਏ। ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਹਾਂ। ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਟਰਾਇਲ ਵੀ ਲਏ ਨੇਗੇ ਔਰ ਇਹਦੇ ਲਈ ਇੱਕ ਸੌ ਦਸ ਕਰੋੜ ਰੁਪਏ ਦਾ ਉਪਬੰਧ ਅਸੀਂ ਇਸ ਉਹਦੇ 'ਚ ਬਜਟ ਕੀਤਾ ਗਿਆ। ਇਹਦੇ ਨਾਲ ਦੀ ਨਾਲ ਅਸੀਂ ਡਰੱਗ ਸੈਂਸਸ ਜਿਹੜੀ ਆ, ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ Punjab 'ਚ ਕਰਾ ਰਹੇ ਹਾਂਗੇ, ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਵੇਰਵੇ ਇਕੱਤਰ ਕਰਾਂਗੇ ਔਰ ਇਹਦੇ ਲਈ ਤੇ ਡੇਢ ਸੌ ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸੰਭਾਵਨਾ ਗੀ। ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਹੀਕਲ ਆ, ਉਹਦੇ ਅੰਦਰ ਵੀ ਅਸੀਂ ਲਗਭਗ ਇੱਕ ਸੌ ਪੱਚੀ ਕਰੋੜ ਰੁਪਏ ਨਵੇਂ ਈ ਆਰ ਬੀ ਵਹੀਕਲ ਖਰੀਦਣ ਦੇ ਲਈ ਔਰ ਤਰਵੰਜਾ ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਜਵੀਜ਼ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ। ਸੋ ਇਸ ਤੋਂ ਬਿਨਾਂ ਚਾਹੇ ਉਹ ਖੇਡਾਂ ਦੀ ਗੱਲ ਕਰੀਏ, ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ Punjab ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ, ਲਗਭਗ ਨੌ ਸੌ ਉਣਾਸੀ ਕਰੋੜ ਰੁਪਏ, ਨੌ ਸੌ ਉਣਾਸੀ ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਅੰਦਰ ਖੇਤਰ ਦੇ ਅੰਦਰ ਕੀਤਾ ਗਿਆ ਕਿ ਨੌ ਸੌ ਉਣਾਸੀ ਕਰੋੜ ਰੁਪਏ ਜਿਹੜੇ ਨੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ, ਖੇਡ ਮੈਦਾਨਾਂ ਤੇ ਖਰਚੇ ਜਾਣਗੇ, ਤਾਂ ਕਿ ਸਾਡੇ ਨੌਜਵਾਨ ਨੂੰ, ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਤੋਂ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ। ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ, ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਆਉਣਗੇ, ਖੇਡ ਮੈਦਾਨਾਂ 'ਚ ਆਉਣਗੇ ਔਰ Punjab ਦਾ ਨਾਮ ਵੀ ਉੱਚਾ ਕਰਨਗੇ। ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਲ BJP ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੇ ਉਹਨਾਂ ਦਸ ਸਾਲ ਦਾ ਲੇਖਾ ਜੋਖਾ ਕਰ ਲਈਏ ਵੀਹ ਸੌ ਬਾਰਾਂ ਤੋਂ ਵੀਹ ਤੱਕ ਬਾਈ ਤੱਕ, ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟ ਆ ਉਹ ਕਿਤੇ ਚੌਖਾ ਉਹਦੇ 'ਚ ਜਿਹੜਾ ਵਾਧਾ ਗਾ। ਇਸ ਤੋਂ ਬਿਨਾਂ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ Punjab ਦੇ ਅੰਦਰ ਮਹੱਲਾ ਕਲੀਨਿਕ, ਉਹਦੇ ਅੰਦਰ ਅੱਠ ਸੌ ਇਕਿਆਸੀ ਮਹੱਲਾ ਕਲੀਨਿਕ ਅਸੀਂ ਆਲਰੇਡੀ ਸਟੈਬਲਿਸ਼ ਕਰ ਚੁੱਕੇ ਹਾਂ। ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਨਾਲ ਮੈਂ Punjab ਦੇ ਲੋਕਾਂ ਨੂੰ ਤੁਹਾਡੇ ਜਰੀਏ ਸਾਂਝੀ ਕਰ ਰਿਹਾ ਕਿ ਜਿਹੜੇ ਪੰਤਾਲੀ ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ, ਪੰਤਾਲੀ ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ, ਜਿਨ੍ਹਾਂ ਤੋਂ ਸੋਲਾਂ ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੁਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ ਉਨੱਤੀ ਲੱਖ ਪਰਿਵਾਰ ਜਿਹੜੇ ਨੇਗੇ ਉਹ Punjab ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜਿਵੇਂ ਬੀਮਾ ਯੋਜਨਾ ਚਾਹੁੰਦੇ ਸੀ, ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚਾਹੁੰਦੇ ਸੀਗੇ। ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ Punjab ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿਲੀਜ਼ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲਿਖਿਆ ਕਿ ਸਾਰੀਆਂ ਪੈਂਹਠ ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ 'ਚ ਕਵਰ ਹੋਣਗੀਆਂ। ਔਰ ਇਹਦੇ ਅੰਦਰ ਇਲਾਜ ਕਰਾਉਣ ਦੀ ਅੱਗੇ ਸੀਮਾ ਸੀ ਕਿ ਪੰਜ ਲੱਖ ਰੁਪਏ ਤੱਕ ਦਾ ਇਲਾਜ ਹੁੰਦਾ ਗਾ, ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ ਦਸ ਲੱਖ ਰੁਪਏ ਤੱਕ ਕੀਤੀ ਹੈ। ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ 'ਚ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਗਾ। ਇਹ ਵੱਡਾ ਮੈਂ
ਇਹ ਸਾਰੇ ਤਾਂ ਸਾਰੇ ਸੁਣੀ ਚੁੱਕੇ ਆ, ਮੇਰੇ ਤੁਸੀਂ ਸਵਾਲ ਲੈ ਲਓ ਤਾਂ ਜ਼ਿਆਦਾ
ਕੈਸ਼ ਕੈਸ਼ਲੈਸ ਹੈ ਜੀ,
We have, we have, you have to take the question because we have already listened all in budget speech. Kindly go
ਹੈ ਜੀ,
ਨਹੀਂ, ਇਹ ਤਾਂ ਅਸੀਂ ਸੁਣ ਲਿਆ ਤੁਹਾਡਾ ਨਾ ਅੰਦਰ, ਮਤਲਬ ਹੁਣ ਸਾਡੇ ਸਵਾਲ ਲੈ ਲਓ ਨਾ।
ਸਵਾਲ ਵੀ ਲੈ ਲੈਣੇ ਆ। ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦਿਓ, ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ। ਸੋ ਮੇਰਾ ਕਹਿਣ ਦਾ ਭਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ, ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ। ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਦੀ ਸਰਕਾਰ ਤੇ ਕਾਂਗਰਸ, ਅਕਾਲੀ ਦਲ, BJP ਦੇ ਪੰਜ ਪੰਜ ਸਾਲ, ਬਾਰਾਂ ਤੋਂ ਸਤਾਰਾਂ ਦੀ ਗੱਲ ਕਰੀਏ, ਬਾਰਾਂ ਤੋਂ ਸਤਾਰਾਂ ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ, ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ, ਜੇ ਵੈਟ ਦੀ ਗੱਲ, ਸਟੈਂਪ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਇਕੱਠੇ ਹੋਏ, ਜਿਹੜੇ ਵੈਟ ਦੀ ਗੱਲ ਕਰੀਏ ਛਿਹੱਤਰ ਹਜ਼ਾਰ ਹੋਏ। ਸੋ ਟੋਟਲ ਜਿਹੜਾ ਕੈਪੈਕਸ ਦੇ ਅੰਦਰ, ਕੈਪੀਟਲ ਦੇ ਅੰਦਰ ਚੌਦਾਂ ਹਜ਼ਾਰ ਰੁਪਏ ਖਰਚ ਹੋਇਆ। ਸੋ ਕਾਂਗਰਸ ਦੇ ਪੰਜ ਸਾਲਾਂ ਦੇ ਦੌਰਾਨ ਉੱਨੀ ਹਜ਼ਾਰ ਖਰਚ ਹੋਇਆ। ਕੈਪੈਕਸ ਦੀ ਗੱਲ ਕਰਦਾ ਮੈਂ, ਕੈਪੀਟਲ ਦੀ ਗੱਲ ਕਰਦਾ, ਮੈਂ ਤੁਹਾਨੂੰ ਈਅਰ ਵਾਈਜ਼ ਵੀ ਦੱਸ ਸਕਦਾਗਾ। ਜੇ ਪਹਿਲੇ ਬਾਰਾਂ ਤੋਂ ਲੈਣਾਗਾ ਤਾਂ ਬਾਰਾਂ ਤੋਂ ਦੱਸ ਦੇਣਾ ਤੁਹਾਨੂੰ। ਬਾਰਾਂ ਤੋਂ ਲੈ ਕੇ ਸਤਾਰਾਂ ਤੱਕ, ਬਾਰਾਂ ਤੋਂ ਤੇਰਾਂ ਉੱਨੀ ਸੌ ਸੋਲਾਂ ਰੁਪਏ, ਉੱਨੀ ਸੌ ਸੋਲਾਂ ਕਰੋੜ ਰੁਪਏ ਖਰਚ ਹੋਏ, ਔਰ ਤੇਰਾਂ ਚੌਦਾਂ ਚ ਬਾਈ ਸੌ ਕਰੋੜ ਰੁਪਏ ਖਰਚ ਹੋਏ, ਚੌਦਾਂ ਪੰਦਰਾਂ ਚ ਇਕੱਤੀ ਸੌ ਖਰਚ ਹੋਏ, ਪੰਦਰਾਂ ਸੋਲਾਂ ਚ ਤਿੰਨ ਹਜ਼ਾਰ ਖਰਚ ਹੋਏ, ਔਰ ਸੋਲਾਂ ਸਤਾਰਾਂ ਕਿਉਂਕਿ ਇਲੈਕਸ਼ਨ ਦਾ ਵਰ੍ਹਾ ਸੀਗਾ ਉਦੋਂ ਤਰਤਾਲੀ ਸੌ ਛਿਆਲੀ ਕਰੋੜ ਰੁਪਏ ਖਰਚ ਹੋਏ। ਇਹ ਕੈਪੀਟਲ ਦੇ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ BJP BJP ਅਕਾਲੀ ਦਲ ਦੀ ਸਰਕਾਰ ਦੇ ਸਮੇਂ ਖਰਚ ਹੋਏ। ਔਰ ਉਸ ਤੋਂ ਬਾਅਦ ਆਉਂਦੇ ਹਾਂ ਕਾਂਗਰਸ ਪਾਰਟੀ ਦੇ ਸਮੇਂ 'ਚ, ਇਹਦੇ ਅੰਦਰ ਸਤਾਰਾਂ ਅਠਾਰਾਂ 'ਚ ਕੈਪਟਨ ਸਾਹਿਬ ਸਤਾਰਾਂ ਅਠਾਰਾਂ 'ਚ ਮੁੱਖ ਮੰਤਰੀ ਨੇ ਦੋ ਹਜ਼ਾਰ ਤਿੰਨ ਸੌ ਬਵੰਜਾ ਕਰੋੜ ਰੁਪਏ, ਅਠਾਰਾਂ ਉੱਨੀ 'ਚ ਚੌਵੀ ਸੌ ਬਾਰਾਂ ਰੁਪਏ, ਉੱਨੀ ਵੀਹ 'ਚ ਬਾਈ ਸੌ ਵੀਹ ਇੱਕੀ ਚ ਵੀਹ ਇੱਕੀ ਚ ਚਾਰ ਹਜ਼ਾਰ ਤਿੰਨ ਸੌ ਬਿਆਸੀ ਕਰੋੜ ਰੁਪਏ ਔਰ ਇੱਕੀ ਬਾਈ ਚ, ਕਿਉਂਕਿ ਇਲੈਕਸ਼ਨ ਦਾ ਸਾਲ ਸੀ, ਅੱਠ ਹਜ਼ਾਰ ਦਸ। ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ, ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤਣੀ ਹੈ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਬਣਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀਹ ਸੌ ਬਾਈ ਚ ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਦੂਜੇ ਸਾਲ ਚਾਰ ਹਜ਼ਾਰ ਸੱਤ ਸੌ ਤਰਤਾਲੀ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ। ਤਾਂ ਹੁਣ ਤੱਕ ਲਗਭਗ ਉੱਨੀ ਹਜ਼ਾਰ ਅੱਠ ਸੌ ਦਸ ਕਰੋੜ ਰੁਪਏ ਅਸੀਂ ਖਰਚ ਕਰ ਚੁੱਕੇ ਹਾਂ, ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ ਗਿਆਰਾਂ ਹਜ਼ਾਰ ਕਰੋੜ ਖਰਚ ਕਰਨ ਦਾ ਹੈਗਾ। ਸੋ ਇਹਨਾਂ ਦੇ ਜੇ ਦੇਖਿਆ ਜਾਵੇ, ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਨੇਗੇ, ਇਹਨਾਂ ਦੇ ਪੰਜ ਪੰਜ ਸਾਲ, ਸਾਡੇ ਤਿੰਨ ਤਿੰਨ ਸਾਲ ਜਿਹੜੇ ਨੇਗੇ, ਉਹ ਹਰੇਕ ਕੰਮ ਦੇ ਉੱਤੇ ਇਹਨਾਂ ਦੇ ਭਾਰੂ ਪੈ ਰਹੇ ਨੇਗੇ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਨੇਗੇ ਉਹ ਰੈਵਨਿਊ ਚ ਵਧਾਏ ਨੇ, ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਢੇ ਤਿੰਨ ਸਾਲ ਜਿਹੜੇ ਨੇਗੇ ਉਹ ਅਕਾਲੀ ਦਲ BJP ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵੱਧ ਰਹੇ ਨੇਗੇ। ਤਿੰਨ ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ, ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵੱਧ ਰਿਹਾ ਹੈਗਾ। ਤਿੰਨ ਸਾਲਾਂ 'ਚ ਅਸੀਂ ਉਹਨਾਂ ਵੱਧ ਪੈਸੇ ਖਰਚ ਕੀਤੇ ਨੇਗੇ, ਕਿਉਂਕਿ ਇਹਨਾਂ ਨੇ Punjab ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਨਾ ਅਕਾਲੀ ਦਲ BJP ਦੇ ਸਮੇਂ ਕੋਈ ਭਰਤੀ ਹੁੰਦੀ ਸੀ, ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਭਰਤੀ ਹੋਈ, ਬਲਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਨੇਗੀਆਂ ਔਰ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ Punjab ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਨਾਲ ਦੀ ਨਾਲ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਲਗਾਤਾਰ ਜਾਰੀ ਆ। ਮੁਹੱਲਾ ਕਲੀਨਿਕ, ਨਵੇਂ ਹਸਪੀਟਲਾਂ ਦੀ ਕ੍ਰੀਏਸ਼ਨ, ਨਵੇਂ ਹਸਪੀਟਲਾਂ ਨੂੰ ਖੜੇ ਕਰਨਾ, ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਰੀ ਆ। ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ, ਐਜੂਕੇਸ਼ਨ ਦਾ ਬਜਟ, ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆ ਹੈਗਾ। ਤੁਸੀਂ ਕੁਐਸਚਨ ਕਰ ਸਕਦੇ ਹੋ।
ਚੀਮਾ ਸਾਹਿਬ, ਚੀਮਾ ਸਾਹਿਬ, ਚਾਰ ਲੱਖ ਕਰੋੜ
ਚੀਮਾ ਸਾਹਿਬ, ਮੇਰਾ ਇੱਕ ਚੀਮਾ ਸਾਹਿਬ,
ਇੱਕ ਵੀ ਕਰਕੇ ਲੈ ਲਓ
ਨੂੰ ਜਿਹੜਾ Punjab ਦਾ ਕਰਜ਼ਾ ਚਾਰ ਲੱਖ ਕਰੋੜ ਨੂੰ ਕ੍ਰੋਸ ਕਰਨ ਜਾ ਰਿਹਾ ਜੀ।
ਜੀ।
ਆਪਣੇ ਤਿੰਨ ਸਾਲ, ਚਾਰ ਲੱਖ ਕਰੋੜ, ਤਿੰਨ ਸਾਲਾਂ 'ਚ ਪੰਜਾਹ ਪਰਸੈਂਟ ਇੰਕਰੀਜ਼ ਹੈ ਜੀ, ਕੰਟਰੋਲ ਕਿਵੇਂ ਹੋਊਗਾ ਸਰ?
ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ।
ਚੀਮਾ ਸਾਹਿਬ, इसके साथ का ही सवाल है। परसों पार्लियामेंट में Minister of State for Finance ने रिपोर्ट सबमिट की, जिसमें कहा गया कि Punjab is the second most debt stressed state in the country.
आप इसको अचीवमेंट, आप मतलब अचीवमेंट्स मान रहे हैं आप अ, उस पर डेट पे बताएं।
ए, बिल्कुल, मैं वही आपको बताने जा रहा था कि जब Punjab में पुरानी सरकार थी या अकाली दल BJP की सरकार थी, तो उन्होंने जो डेट लिया, जो उन्होंने कर्जा लिया, उसका रेट ऑफ इंटरेस्ट क्या है? बड़ा चौंकाने वाला रेट ऑफ इंटरेस्ट है, ग्यारह परसेंट, बारह परसेंट। अकाली दल BJP की सरकार समय और कांग्रेस की पार्टी की सरकार के समय Punjab का जो डेट वो लेते थे वो ग्यारह परसेंट, बारह परसेंट पे लेते थे और हमारा कभी भी सात परसेंट से आगे नहीं बढ़ पाया। ये हमारी बड़ी प्राप्ति है। और जो जीएसडीपी का जीएसडीपी का हम डेट की रेशो है वो हमने चौतालीस पॉइंट सतहत्तर से कम करके चौतालीस परसेंट पचास की है। ये इतना बड़ा डेट है कि इसको धीरे धीरे हम कम कर रहे हैं, क्योंकि इसके साथ साथ हम अपना कैपिटल क्रिएशन जो है उसको भी आगे बढ़ा रहे हैं।
चीमा चीमा साहब, पार्लियामेंट में बोला गया है छियालीस पॉइंट छह परसेंट, आप चौवालीस परसेंट बोल रहे हैं। जो पार्लियामेंट में रिपोर्ट दी गई, क्या वो गलत है? Why is this discrepancy?
नहीं, ये देखिए, मेरे को नहीं पता कि किसने क्या बोला है, पर लेकिन जो मेरे पास आंकड़े, मैं जो स्टैटिस्टिक्स ऑफ Punjab के ऑफिसर्स के आंकड़े उसके साथ बिल्कुल सच बता रहा हूं जी।
ਚੀਮਾ ਸਾਹਿਬ, ਜਿਹੜਾ ਮੈਡੀਕਲ ਦੀ ਇੰਸ਼ੋਰੈਂਸ ਦੀ ਗੱਲ ਕੀਤੀ ਗਈ ਹੈ, ਉਸ ਦੇ ਵਿੱਚ ਜਿਹੜੇ ਪਹਿਲੇ ਆਯੁਸ਼ਮਾਨ ਚੱਲ ਰਹੀ ਸੀ, ਜਿਹੜੀ ਆਯੁਸ਼ਮਾਨ ਪਹਿਲਾਂ ਚੱਲ ਰਹੀ ਸੀਗੀ, ਉਸ ਤੋਂ ਵੱਧ ਇੱਕ ਤਾਂ ਅਮਾਉਂਟ ਦਿੱਤਾ ਗਿਆ, which is very good, but ਉੱਥੇ 'ਚ ਕੀ ਹੁੰਦਾ ਸੀਗਾ ਕਿ ਜਿਹੜੀ ਇੱਕ ਲਿਮਿਟ ਕੀਤੀ ਗਈ ਸੀ ਕਿ ਕੁਝ ਇੱਕ ਇਲਾਜ ਹੀ ਪੋਸੀਬਲ ਨੇ।
ਹੈ।
ਜਿਹੜੀ ਮੈਡੀਕਲ ਇੰਸ਼ੋਰੈਂਸ ਜਿਹੜੀ ਹੁਣ ਨਵੀਂ ਸਰਕਾਰ ਲੈ ਕੇ ਆ ਰਹੀ, ਉਸ ਦੇ ਵਿੱਚ ਕਿੰਨੇ ਕੁ ਇਲਾਜ ਪੋਸੀਬਲ ਹੋ ਪਾਣਗੇ ਔਰ ਕਿਸ ਤਰੀਕੇ ਨਾਲ ਇਲਾਜ?
ਦੇਖੋ, ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੁਸ਼ਮਾਨ ਭਾਰਤ ਯੋਜਨਾ, ਉਹਦੇ ਅੰਦਰ ਸੋਲਾਂ ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ ਉਹ ਪਹਿਲਾਂ ਸੈਂਟਰ ਦੀ ਆਯੁਸ਼ਮਾਨ ਸਕੀਮ 'ਚ ਹੁੰਦਾ ਸੀ ਔਰ ਉਨੱਤੀ ਲੱਖ ਪਰਿਵਾਰਾਂ ਦਾ ਇਲਾਜ ਜਿਹੜਾ ਉਹ Punjab ਦੀ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ 'ਚ ਹੁੰਦਾ ਸੀਗਾ। ਅਸੀਂ ਉਹ ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਆ, ਉਹ 'ਚ ਪੈਂਹਠ ਲੱਖ ਪਰਿਵਾਰ, ਯਾਨੀ ਕਿ Punjab ਟੋਟਲ ਪਰਿਵਾਰ ਜਿਹੜਾ ਉਹਦੇ ਸ਼ਾਮਲ ਕੀਤਾ ਗਿਆ ਔਰ ਜਿਹੜੀ ਪੰਜ ਲੱਖ ਰੁਪਏ ਦੀ ਲਿਮਿਟ ਸੀਗੀ ਉਹ ਵਧਾ ਕੇ ਅਸੀਂ ਦਸ ਲੱਖ ਰੁਪਏ ਕੀਤੀ ਗਈ ਆ। ਹੁਣ ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉੱਥੇ ਮੁਫਤ ਹੋ ਜਾਊਗਾ। ਨਹੀਂ ਕੀ ਹੁੰਦਾ ਸੀ, ਜਦੋਂ ਪੰਜ ਲੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ, ਜਿਹਦਾ ਛੇ ਲੱਗ ਜਾਂਦਾ, ਸੱਤ ਲੱਗ ਜਾਂਦਾ ਸੀਗਾ, ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ। ਹੁਣ ਉਹਨੂੰ ਦੇਣੇ ਨਹੀਂ ਪੈਂਦੇ।
ਇਹਦੇ ਚ ਇਹਦੇ ਚ ਜਿਹੜੀ ਇਹ ਵਾਲੀ ਸਕੀਮ ਸੀ ਜਾਂ ਆਯੁਸ਼ਮਾਨ ਵਾਲੀ ਇੱਕ ਮਿੰਟ, ਆਯੁਸ਼ਮਾਨ ਵਾਲੀ ਸਕੀਮ ਦੇ ਵਿੱਚ ਮਤਲਬ ਜਿਹੜੀ ਪਿਛਲੀਆਂ ਪਿਛਲੇ ਜਿਹੜਾ ਰਿਕਾਰਡ ਰਿਹਾ ਹੈ, ਉਹਦੇ 'ਚ ਇਹ ਰਿਹਾ ਕਿ ਗਵਰਨਮੈਂਟ ਪੇਮੈਂਟ ਦਿੰਦੀ ਹੀ ਨਹੀਂ ਹੈ ਤਾਂ ਉਸ ਹਸਪਤਾਲ 'ਚ ਤਾਂ ਇਲਾਜ ਹੁੰਦਾ ਹੀ ਨਹੀਂ ਹੈ, ਤੇ ਕਿੰਨੇ ਹਸਪਤਾਲਾਂ ਨੇ ਤਾਂ ਮਨਾ ਹੀ ਕਰਤਾ ਪੀਜੀਆਈ।
ਦੇਖੋ, ਕਿਸੇ ਵੀ ਕਿਸੇ ਵੀ ਹਸਪੀਟਲ ਦਾ, ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ, ਇੱਕ ਰੁਪਿਆ ਵੀ ਬਕਾਇਆ ਨਹੀਂ ਹੈਗਾ। ਮੈਂ ਅੱਜ ਹੀ ਆਪਣੇ ਟ੍ਰੈਜ਼ਰੀ ਜਿਹੜੀ ਆ ਉਹਦੇ ਹੈੱਡ ਸਾਰੇ ਚੈੱਕ ਕੀਤੇ ਨੇ, ਸਾਡੇ ਆਫੀਸਰ ਸਾਹਿਬਾਨ ਨੇ ਚੈੱਕ ਕੀਤੇ ਨੇ। ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ, ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਕਿ ਪਿਛਲੇ ਸਾਲ ਨਿਊਜ਼ ਸਾਹਮਣੇ ਆਈ ਸੀਗੀ, ਉਹਦੀ ਗੱਲ ਸ਼ਾਇਦ ਤੁਹਾਡੇ ਮੈਂ ਦੁਬਾਰੇ ਚੇਤੇ ਆ ਗਈ ਸਾਲ ਬਾਅਦ, ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ।
ਚੀਮਾ ਸਾਹਿਬ, ਚੀਮਾ ਸਾਹਿਬ,
ਲਗਾਤਾਰ ਲਗਾਤਾਰ ਤੁਹਾਡੇ ਅ, ਇਸ ਬਜਟ ਵੱਲਾਂ ਮਹਿਲਾਵਾਂ ਜਿਹੜੀਆਂ ਨੇ, ਔਰਤਾਂ ਜਿਹੜੀਆਂ ਨੇ, ਬੜੇ ਟਕਟਕੀ ਲਗਾ ਕੇ ਵੇਖ ਰਹੀਆਂ ਸੀਗੀਆਂ।
ਦੇਖੀਏ।
ਉਹ ਗਿਆਰਾਂ ਸੌ ਰੁਪਏ ਦਾ ਜ਼ਿਕਰ ਕਿਤੇ ਨਜ਼ਰ ਨਹੀਂ ਆਇਆ।
ਬਿਲਕੁਲ, ਅ, ਜਿਹੜਾ ਤੁਸੀਂ ਮਹਿਲਾਵਾਂ ਦੀ ਗਰੰਟੀ ਦੀ ਗੱਲ ਕੀਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ Punjab ਦੇ ਲੋਕਾਂ ਨੇ ਭਾਰੀ ਬਹੁਮਤ ਦਿੱਤਾ। ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ Punjab ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ, ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ ਸੌ ਪਰਸੈਂਟ ਪੂਰੀਆਂ ਹੋਈਆਂ ਨੇ, ਦੋ ਦੇ ਉੱਤੇ ਕੰਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ। ਇੱਕ ਮਿੰਟ ਮੈਂ ਪਲੀਜ਼ let me complete. ਦੇਖੀਏ, ਉਹਦੇ 'ਚ ਇਹ ਆ ਕਿ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦਾ ਸਾਡਾ ਵਾਅਦਾ ਸੀ, ਉਹ ਜਿਹੜੀ ਅਸੀਂ ਵਿਦਇਨ ਥ੍ਰੀ ਮੰਥ Punjab 'ਚ ਪੂਰੀ ਕੀਤੀ। ਸਾਡਾ ਵਾਅਦਾ ਸੀਗਾ ਕਿ Punjab ਦੇ ਸੈਨਿਕਾਂ ਨੂੰ ਜੇਕਰ ਉਸ Punjab ਲਈ ਸ਼ਹੀਦ ਹੁੰਦਾ, ਦੇਸ਼ ਲਈ ਸ਼ਹੀਦ ਹੁੰਦਾ, ਤਾਂ ਇੱਕ ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ, ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ। ਤੀਜਾ ਵਾਅਦਾ ਸੀਗਾ ਕਿ Punjab ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ ਔਰ ਸਿੱਖਿਆ ਦੇ ਬਜਟ ਦੇ ਵਿੱਚ ਚੋਖਾ ਵਾਧਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ, ਫਿਨਲੈਂਡ, ਇਹ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਨੇਗੀਆਂ, ਅਸੀਂ ਭੇਜਾਂਗੇ। ਅੱਜ ਉਹ ਅਸੀਂ ਭੇਜਾਂਗੇ, ਭੇਜੇ ਨੇਗੇ ਔਰ ਸਿੱਖਿਆ ਲੈ ਕੇ ਆ ਰਹੇ ਨੇ। ਸੋ I think ਤੇ ਦੋ ਸੌ ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੇਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਅ, ਦਾਖਲਾ ਮਿਲਿਆ। ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਤਾਂ ਅਸੀਂ ਮੁਹੱਲਾ ਕਲੀਨਿਕ ਜਿਹੜੇ ਨੇ ਉਹ Punjab ਦੇ ਅੰਦਰ ਖੋਲ੍ਹੇ ਨੇਗੇ ਔਰ ਟੀ ਉਹਦੇ ਅ, ਡਾਕਟਰ ਦੀ ਭਰਤੀ ਕੀਤੀ ਔਰ ਨਵੀਂ ਜਿਹੜੀ ਆ ਨਵੇਂ ਹਸਪੀਟਲ ਖੋਲ੍ਹਣ ਲਈ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖ ਕੇ ਆਏ ਨੇ। ਸੋ ਇਹ ਪੂਰੀਆਂ ਜਨ ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲ੍ਹੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰਦਾਂਗਾ। ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹੇ ਹਾਂਗੇ, ਸੋਸ਼ਲ ਡਿਪਾਰਟਮੈਂਟ ਦਾ, ਇਕਨੋਮਿਕਸ ਡਿਪਾਰਟਮੈਂਟ ਦਾ, ਸਾਡੇ ਵਿੱਤ ਵਿਭਾਗ ਦਾ, ਸਾਰੇ ਕਰ ਰਹੇ ਨੇ। ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ।
ਸਰ, ਦਸ ਲੱਖ ਰੁਪਇਆ,
ਇੱਕ ਮਿੰਟ ਸਰ, ਇਹ ਸਕੀਮ ਜਦੋਂ ਸਰ ਇਹ ਸਕੀਮ ਜਦੋਂ ਲਾਂਚ ਹੋਏਗੀ, ਆਪੋਜੀਸ਼ਨ ਆਪੋਜੀਸ਼ਨ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਜਿਹੜਾ ਤਿੰਨ ਸਾਲ ਦਾ ਪ੍ਰੋਮਿਸ ਕੀਤਾ ਸੀ ਜਾਂ ਚਾਰ ਸਾਲ ਦਾ ਪ੍ਰੋਮਿਸ ਕੀਤਾ ਸੀ ਤੇ ਨਹੀਂ ਦਿੱਤਾ, ਤੇ ਇਹ ਲੰਪ ਸਮ ਪੂਰਾ ਅਮਾਉਂਟ ਦਿੱਤਾ ਜਾਏਗਾ ਕਿ ਅਗਲਾ?
ਸਰ, ਦਸ ਲੱਖ ਰੁਪਇਆ ਜਿਹੜਾ ਕਿਹਾ ਹੈ, ਉਹ ਪਰਿਵਾਰ ਦਾ ਹੈ ਜਾਂ ਪਰ ਵਿਅਕਤੀ ਦਾ ਹੈ ਜੀ?
ਮੈਂ ਉਹੀ ਕਿਹਾ ਕਿ ਮੈਂ ਜੇ ਤਾਂ ਜੇ- ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦਾ ਤੁਹਾਡਾ ਕੁਐਸਚਨ, ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ। ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਉਹਦੀ ਤਿਆਰੀ ਕਰ ਰਿਹਾ, finance department, social welfare department, movement department, ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇਗੇ। ਜਦੋਂ ਵੀ ਸਕੀਮ ਤਿਆਰ ਹੋਗੀ, ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ, ਤੁਹਾਡੇ ਜਰੀਏ ਅਸੀਂ ਲੋਕਾਂ ਨੂੰ ਦੱਸਾਂਗੇ। ਚਲਿਏ, ਆਓ ਆਓ, ਖਾਣਾ ਖਾਂਦੇ ਆ, ਉੱਥੇ ਕਰ ਲਾਂਗੇ ਕੁਛ। ਆ।